ਭਾਜੀ, ਮੇਰੀ ਪੰਤਾਲੀ ਸਾਲ ਉਮਰ ਹੋ ਗਈ ਆ ਤੇ ਮੇਰੇ ਤੋਂ ਇਹ ਪਹਿਲੋਂ ਦੀ ਚੱਲਣ ਡਈ ਆ,
ਹਾਂਜੀ। ਅੱਛਾ, ਤੁਹਾਡੇ ਤੋਂ ਪਹਿਲਾਂ ਦੀ ਹੈ ਨਾ? ਤੇ ਤੇ ਫਿਰ ਸਰ ਉਦੋਂ ਦਾ ਕਿਉਂ ਨਹੀਂ ਕਬਜ਼ਾ ਇੱਥੇ ਕੀਤਾ?
ਪਹਿਲੋਂ ਦੀ ਆ ਜੀ। ਤਿੰਨ ਵਾਰੀ ਦਰਖਾਸਤਾਂ ਕਰ ਕਰਕੇ, ਸਾਈਨ ਕਰ ਕਰ ਚੌਂਕੀ 'ਚ ਮੁੱਕਰੇ, ਦੋ ਦੋ ਲੱਖ ਰੁਪਈਆ ਜੁਰਮਾਨਾ ਰੱਖ ਕੇ ਮੁੱਕਰੇ। ਇੱਕ ਮਿੰਟ ਭਾਜੀ, ਫੀਤਾ ਮਾਰਿਆ, ਗਿਆਰਾਂ ਫੁੱਟ ਗਲੀ, ਮੈਂ ਦੋ ਫੁੱਟ ਵੱਧ ਛੱਡੀ ਤੇ।
ਹਾਂਜੀ।
ਮੇਰਾ ਨਾਮ ਸੁਖਜਿੰਦਰ ਕੌਰ।
ਤੇ ਕੀ ਮਸਲਾ ਜਿਹੜਾ ਗਲੀ ਦਾ ਇਕੱਠੇ ਹੋਏ?
ਮਸਲਾ ਵੀਰ ਜੀ, ਇਹ ਗਲੀ ਦਾ ਮਸਲਾ ਵਾ। ਇਹ ਦੋ ਤਿੰਨ ਮਹੀਨੇ ਹੋ ਗਏ ਆ ਇਹਨਾਂ ਨੂੰ ਡੱਕਿਆ ਸੀ ਤੇ ਇਹ ਬਦੋ ਬਦੀ ਕੰਧ ਕਰੀ ਜਾਂਦੇ ਆ, ਆਂਦੇ ਵੀ ਸਾਡਾ ਆਪਣੀ ਜਗ੍ਹਾ ਵਾ। ਤੇ ਅਸੀਂ ਤੇ ਇੱਥੇ ਪੰਦਰਾਂ ਵੀਹ ਸਾਲ ਮੇਰੇ ਵਿਆਹ ਨੂੰ ਹੋ ਚੱਲੇ ਆ ਤੇ ਪਹਿਲੋਂ ਦੇ ਅਸੀਂ ਰਹਿਣ ਦੇ, ਇਹ ਬਾਅਦ ਚ ਆਏ ਨੇ ਤੇ ਆ ਕੇ ਤੇ ਆਂਦੇ ਵੀ ਇਹ ਸਾਡੀ ਜਗ੍ਹਾ ਵਾ। ਪਹਿਲੋਂ ਵੀ ਅਸੀਂ ਡੱਕਿਆ ਸੀ, ਕਾਰਵਾਈ ਵੀ ਕੀਤੀ, ਦਰਖਾਸਤ ਵੀ ਦਿੱਤੀ ਸੀ ਤੇ ਉਹ ਆਂਦੇ ਆ ਵੀ ਸਾਡੀ ਜਗ੍ਹਾ ਵਾ, ਅਸੀਂ ਬਣਦੀ ਸਾਡੀ, ਅਸੀਂ ਆ ਵਾਲਣੀ ਵਾਲਣੀ, ਡੱਕ ਕੇ ਵਿਖਾਓ ਸਾਨੂੰ।
ਇਹ ਗਲੀ ਸਾਰੀ ਬਣੀ ਹੋਈ ਸੀ ਸਰ ਪਹਿਲਾਂ?
ਹਾਂਜੀ ਹਾਂਜੀ, ਬਣੀ ਹੋਈ ਸੀ ਪਹਿਲਾਂ ਸਾਰੀ। ਆਵੇ ਉਹਨਾਂ ਨੀਂਹ ਭਰੀ ਹੋਈ ਜਿਹੜੀ ਪਹਿਲਾਂ, ਜਿਹੜੀ ਦੋ ਸਾਲ ਪਹਿਲਾਂ ਨੀਂਹ ਭਰੀ ਉਹ ਪੁੱਟ ਕੇ ਤੇ ਅਗਲੇ ਬੰਨੇ ਨਾ ਕਰ ਘੱਤੀ ਆ। ਉਹ ਬੀਮ ਭਰੇ ਜਿਹੜੇ ਪਹਿਲੇ ਬੀਮ ਭਰੇ ਹੋਏ ਆ, ਜਾਂ ਪਹਿਲਾਂ ਹੀ ਬੀਮ ਕਾਂਹ ਕੰਧ ਕਰਦੇ ਜੇ ਇਹਨਾਂ ਦੀ ਜਗ੍ਹਾ ਬਣਦੀ ਸੀ, ਇਹਨਾਂ ਕਿਉਂ ਪਿੱਛੇ ਕੀਤੀ ਪਹਿਲਾਂ?
ਦਰ ਦਰਖਾਸਤਾਂ ਦੇਣ ਦੇ ਬਾਅਦ ਵੀ ਨਹੀਂ ਕਾਰਵਾਈ ਹੋਈ ਕੋਈ ਜੀ?
ਨਾ ਕੋਈ ਕਾਰਵਾਈ ਨਹੀਂ ਹੋਈ, ਬਸ ਉਹ ਆ ਜਾਂਦੇ, ਉਹ ਬਸ ਚਲੇ ਜਾਂਦੇ, ਆ ਕੇ ਕਹਿ ਜਾਂਦੇ ਵੀ ਚਲੋ ਕੋਈ ਗੱਲ ਨਹੀਂ, ਮਸਲਾ ਗਾਂਹ ਲਈ ਜਾਂਦੇ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਤਾਂ ਮੰਗ ਇਹੋ ਕਰਦੇ ਹਾਂ ਵੀ ਆ ਗਲੀ ਸਾਡਾ ਬੂਹਾ ਬੰਦ ਹੋਣ ਡਿਆ, ਸਾਡਾ ਤਾਂ ਕੋਈ ਗੱਡੀ ਵੀ ਨਹੀਂ ਲੰਘਦੀ, ਸਾਡਾ ਤਾਂ ਟਰੈਕਟਰ ਟਰਾਲੀ ਵੀ ਕੋਈ ਭਲਕੇ ਆਊਗਾ ਤਾਂ ਅਸੀਂ ਕਿਸ ਤਰ੍ਹਾਂ ਲੰਘਾਵਾਂਗੇ? ਕੋਈ ਵੀ ਰਸਤਾ ਉਹ ਤੋਂ ਉੱਕਾ ਬੰਦ ਹੋ ਜਾਂਦਾ। ਅਸੀਂ ਜਗ੍ਹਾ ਵੀ ਮੁੱਲ ਲਈਏ, ਗਲੀ ਵੀ ਮੁੱਲ ਲਈ ਸੀ ਅਸੀਂ ਪਹਿਲਾਂ ਤਾਂ, ਤਾਂ ਅਸੀਂ ਤਾਂ ਰਸਤਾ ਬਣਾਇਆ ਸਗੋਂ ਆਪ। ਤੇ ਇਹ ਆਂਦੇ ਵੀ ਅਸੀਂ ਕਰਨੀ ਕਰਨੀ ਕਾ ਵੀ ਅਸੀਂ ਆਪਣੀ ਕੰਧ ਸਾਡੀ ਜਗ੍ਹਾ ਡੱਕ ਕੇ ਵਿਖਾਓ ਸਾਨੂੰ। ਇਹੋ ਗੱਲ ਇਹ ਹੈਗਾ ਵਾ, ਅਸੀਂ ਤਾਂ ਇਸ ਤਰ੍ਹਾਂ ਦਾ ਅਸੀਂ ਗੇਜਾ ਹੀ ਕਹਿੰਦੇ ਆ, ਗੇਜਾ ਸਿੰਘ ਆ ਤੇ ਇੱਕ ਬੂਟਾ ਸਿੰਘ ਆ ਤੇ ਇੱਕ ਉਹਦਾ ਡੈਡੀ ਆ।
ਕੌਣ ਹੈ ਵਿਅਕਤੀ ਜਿਨ੍ਹਾਂ ਦਾ ਨਾਂ ਕੀ ਹੈ? ਜ਼ਬਰਦਸਤੀ ਕੰਧ ਕੀਤੀ ਜਾ ਰਹੀ ਹੈ, ਮਹਿਕਮੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਸਰ, ਮਹਿਕਮੇ ਵੱਲੋਂ ਪਹਿਲੋਂ ਵੀ ਕਾਰਵਾਈ ਕੀਤੀ ਗਈ, ਜਦੋਂ ਸਾਡੇ ਤੋਂ ਆਪਣੇ ਆਈ ਸੀ ਨਾ ਇਹਨਾਂ ਦੀ ਦਰਖਾਸਤ, ਉਦੋਂ ਵੀ ਇਹਨਾਂ ਦੇ ਉੱਥੋਂ ਅਸੀਂ ਮੌਕਾ ਵੇਖਿਆ ਜਾ ਕੇ, ਮੌਕਾ ਵੇਖ ਕੇ ਉਹਨਾਂ ਨੂੰ ਡੱਕਿਆ, ਠੀਕ ਹੈ ਜੀ, ਤੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ।
ਹੁਣ ਵੀ ਹੁਣ ਇਲੈਕਸ਼ਨ ਆਉਣ ਕਰਕੇ ਜਿਹੜੀਆਂ ਜਿੰਨੀਆਂ ਵੀ ਆ ਦਰਖਾਸਤਾਂ ਉਹ ਰੋਕ ਦਿੱਤੀਆਂ ਗਈਆਂ ਸੀ ਤੇ ਇਲੈਕਸ਼ਨ ਡਿਊਟੀਆਂ ਲੱਗ ਗਈਆਂ ਸਾਡੀਆਂ। ਹੁਣ ਕੋਈ ਵੀ ਜੇ ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹੀ ਆਪਣੇ ਸਰਕਾਰ ਵਿਰੁੱਧ ਕੋਈ ਕਾਨੂੰਨ ਕਰਦੇ ਆ ਤੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ।
ਤੇ ਕੰਧ ਤਾਂ ਉਹਨਾਂ ਕੀਤੀ ਗਈ, ਉਹ ਮੈਂ ਘਰ ਵਾਲਿਆਂ ਦਾ, ਗਲੀ ਵਾਲਿਆਂ ਦਾ ਕਹਿਣਾ ਕਿ ਅਸੀਂ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਅਫਸਰ ਜਿਹੜੇ ਸਾਡੀ ਸੁਣਵਾਈ ਨਹੀਂ ਕਰ ਰਹੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਉਹਨਾਂ ਦੇ ਕਹਿਣ 'ਤੇ ਫੋਨ ਵੀ ਉੱਥੇ ਕੀਤਾ, ਆਪ ਵੀ ਵਿਜ਼ਿਟ ਕੀਤਾ ਵਾ ਵੀ ਉੱਥੇ ਜੋ ਵੀ ਹੋਊਗਾ, ਜੋ ਉਹਨਾਂ ਨੇ ਗਲਤ ਕੀਤਾ ਉਹਨਾਂ ਨੂੰ ਸੱਦਿਆ ਵਾ। ਜੇ ਉਹ ਉਹਨਾਂ ਦੀ ਮਾਲਕੀ ਨਾ ਹੋਊਗੀ, ਜੇ ਪੰਚਾਇਤ ਦੀ ਚੀਜ਼ ਸਾਡੇ ਨਾਲ ਰਿਲੇਟਡ ਹੋਊਗੀ, ਉਹਨਾਂ 'ਤੇ ਕਾਨੂੰਨੀ ਵਾ- ਕਾਰਵਾਈ ਕੀਤੀ ਜਾਊ।
ਕੀ ਮਸਲਾ ਕੀ ਹੈ ਜਿਹੜੀ ਗਲੀ ਕੰਧ ਦੇ ਵਿੱਚ ਹੋਈ ਹੈ ਜੀ?
ਮਸਲਾ ਸਰ ਇਹ ਆ ਕਿ ਇਹ ਜਿਹੜੀ ਗਲੀ ਆ ਨਾ, ਇਹ ਘੱਟ ਤੋਂ ਘੱਟ ਪੰਜਾਹ ਸੱਠ ਸਾਲ ਪੁਰਾਣੀ ਆ। ਸਾਰੇ ਘਰ ਪੁਰਾਣੇ ਆ, ਇੱਥੇ ਅੱਠ ਦਸ ਘਰ ਰਹਿੰਦੇ ਆ ਜੀ। ਅਤੇ ਇਹ ਗਲੀ ਜਿਹੜੀ ਆ ਨਾ, ਕਿਤਿਓਂ ਗਲੀ ਚੌੜੀ ਆ, ਕਿਤਿਓਂ ਤੰਗ ਆ ਜੀ, ਐਵੇਂ ਹੀ ਚੱਲਦੀ ਆ ਰਹੀ ਸ਼ੁਰੂ ਤੋਂ, ਠੀਕ ਹੈ। ਅਤੇ ਇਹ ਘਰ ਵਾਲਿਆਂ ਨੇ, ਗੁਰਮੇਜ ਸਿੰਘ ਦੇ, ਬੂਟਾ ਸਿੰਘ ਨੇ ਅਤੇ ਇਹਨਾਂ ਦਾ ਫਾਦਰ ਸਾਹਿਬ ਆ ਸ਼ਬੇਗ ਸਿੰਘ, ਉਹਨਾਂ ਨੇ ਇਹ ਗਲੀ ਦੇ ਵਿੱਚ ਤੁਸੀਂ ਦੇਖ ਲਓ ਅੱਧੀ ਗਲੀ ਦੇ ਵਿੱਚ ਕੰਧ ਕਰਤੀ।
ਪਹਿਲਾਂ ਇਹਨਾਂ ਕੰਧ ਕੀਤੀ ਆ ਅਗਸਤ ਮਹੀਨੇ 'ਚ, ਉਦੋਂ ਅਸੀਂ ਬੀਡੀਪੀਓ ਨੂੰ ਰਿਪੋਰਟ ਵੀ ਦਿੱਤੀ, ਉਹਨਾਂ ਨੇ ਆ ਕੇ ਇਹਨਾਂ ਨੂੰ ਮਨਾ ਕਰਿਆ ਤੇ ਉਦੋਂ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਨਹੀਂ ਕਰਦੇ। ਹੁਣ ਪਤਾ ਨਹੀਂ ਇਹ ਕਹਿੰਦੇ ਕਿ ਸਾਡੇ ਅਸੀਂ ਰਜਿਸਟਰੀ ਕਰਾਈ ਆ। ਸਰ, ਰਜਿ- ਰਜਿਸਟਰੀ ਜਿਹੜੀ ਆ ਉਹ ਗਲੀ ਦੀ ਕਿਵੇਂ ਹੋ ਸਕਦੀ? ਉਹ ਰਾਵਾਂ ਦੀ ਰਜਿਸਟਰੀ ਕਿਵੇਂ ਹੋ ਸਕਦੀ ਜਿਹੜਾ ਰਸਤਾ ਹੀ ਜਨਤਕ ਆ? ਇੱਕ ਜਨਤਕ ਰਸਤਾ ਹੁੰਦਾ ਤਾਂ ਉਹ ਨੰਬਰੀ ਆ ਨਾ, ਇਹ ਰਜਿਸਟਰੀ ਕਿਵੇਂ ਹੋ ਸਕਦੀ ਆ? ਵੀਹ ਦੇ ਵਿੱਚ ਇਹ ਪਲਾਟ ਲਿਆ ਤੇਈ ਮਰਲੇ, ਦਸ ਮਰਲੇ ਅਸੀਂ ਖਰੀਦ ਲਿਆ, ਤੇਰਾਂ ਮਰਲੇ ਇਹਨਾਂ ਕੋਲ, ਤੇ ਸਵਾ ਮਰਲਾ ਜਗ੍ਹਾ ਜਿਹੜੀ ਇਹ ਕਹਿੰਦੇ ਰਜਿਸਟਰੀ ਕਰਾਈ ਆ, ਉਹ ਗਲੀ ਦੀ ਕਿਵੇਂ ਕਰਾਤੀ? ਇਹਨਾਂ ਨੇ ਗਲੀ ਤੇ ਕਬਜ਼ਾ ਕਰ ਲਿਆ ਜੀ, ਇਹ ਨਜਾਇਜ਼ ਕਬਜ਼ਾ, ਸਾਰੇ ਘਰਾਂ ਦਾ ਰਸਤਾ ਰੋਕ ਰਿਹਾ। ਤੇ ਇਹਦੇ ਤੇ ਇਹ ਜਿਹੜੇ ਬੰਦਿਆਂ ਨੇ ਕੀਤਾ ਹੈਗਾ, ਗੁਰਮੇਜ ਸਿੰਘ, ਬੂਟਾ ਸਿੰਘ, ਸ਼ਬੇਗ ਸਿੰਘ, ਇਹਨਾਂ ਤੇ ਬਣਦੀ ਕਾਰਵਾਈ ਅ, ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਆ। ਮੈਂ ਕਹਿੰਦਾ ਜਿਹੜਾ ਪਿੰਡ ਸਾਡੇ ਦਾ ਜਿਹੜਾ ਐਸਐਚਓ ਸਾਹਿਬ ਆ ਉਹਨੂੰ ਤੇ ਬੀਡੀ ਜਿਹੜੇ ਪੰਚਾਇਤ ਅਫਸਰ ਉਹਨਾਂ ਨੂੰ ਤੇ ਜਿਹੜਾ ਮਾਲ ਮਹਿਕਮਾ ਉਹਨਾਂ ਨੂੰ ਇਹ ਤੇ ਜਿਹੜੀ ਬਣਦੀ ਕਾਰਵਾਈ ਆ ਕਰਨੀ ਚਾਹੀਦੀ ਆ। ਤੇ ਇਹ ਜਿਹੜੀ ਕੰਧ ਆ, ਸਾਡਾ ਸਾਰਿਆਂ ਦਾ ਇਹ ਕਹਿਣਾ ਕਿ ਇਹ ਕੰਧ ਜਿਹੜੀ ਆ ਇਹ ਢਵਾਉਣੀ ਚਾਹੀਦੀ ਆ।
ਤੁਸੀਂ ਲਿਖਤੀ ਦਰਖਾਸਤਾਂ ਦਿੱਤੀਆਂ ਕੋਈ?
ਅਸੀਂ ਸਰ ਬੀਡੀਪੀਓ ਨੂੰ ਦਿੱਤੀ ਆ ਜੀ, ਅਗਸਤ ਮਹੀਨੇ ਦਰਖਾਸਤ ਦਿੱਤੀ ਆ, ਅ, ਮੇਰੇ ਕੋਲ ਆ ਜੀ।
ਕੋਈ ਕਾਰਵਾਈ ਹੋਈ ਅਜੇ ਤੱਕ?
ਨਹੀਂ, ਉਹਨਾਂ ਨੇ ਇਹਨਾਂ ਨੂੰ ਸਮਝਾਇਆ ਸੀਗਾ ਜੀ ਤੇ ਉਵੇਂ ਕਾਰਵਾਈ ਕੋਈ ਨਹੀਂ ਹੋਈ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਆ ਸਰ ਵੀ ਇਹ ਕੰਧ ਜਿਹੜੀ ਹੈ ਢਹਿਣੀ ਚਾਹੀਦੀ, ਜਿਵੇਂ ਗਲੀ ਚੱਲਦੀ ਆ ਪਹਿਲਾਂ ਉਵੇਂ ਹੀ ਗਲੀ ਚੱਲਣੀ ਚਾਹੀਦੀ।
ਹਾਂਜੀ ਸਰ, ਇੱਕ ਜਿਹੜਾ ਗਲੀ ਦੇ ਵਿੱਚ ਕੰਧ ਕੀਤੀ ਜਾ ਰਹੀ ਹੈ ਤੇ ਕੋਈ ਗਲੀ ਵਾਲਿਆਂ ਦਾ ਰੋਸ ਹੈ ਕਿ ਉਹ ਜਿਹੜੀ ਨਜਾਇਜ਼ ਕੀਤੀ ਜਾ ਰਹੀ, ਕੀ ਮਾਮਲਾ ਕੀ ਹੈ ਜੀ?
ਇੱਕ ਨਾ ਗੁਰਮੇਜ ਸਿੰਘ ਪੁੱਤਰ ਸ਼ਬੇਗ ਸਿੰਘ ਵਾਸੀ ਸਭਰਾ ਵੱਲੋਂ ਸਾਨੂੰ ਕੰਪਲੇਂਟ ਕੀਤੀ ਹੈ ਕਿ ਮੇਰੀ ਇੱਕ ਮਾਲਕੀ ਜਗ੍ਹਾ ਵਾ ਗਲੀ ਦੇ ਵਿੱਚ, ਉਸ ਨੂੰ ਕਿ ਮੈਂ ਆਪਣੀ ਜਗ੍ਹਾ ਵਲ ਰਿਹਾ ਵਾਂ ਤੇ ਮੈਨੂੰ ਅਗਲੇ ਗਲੀ ਵਾਲੇ ਰੋਕਦੇ ਆ। ਅਸੀਂ ਇਸ ਦੋਨਾਂ ਪਾਰਟੀਆਂ ਨੂੰ ਰੋਕਤਾ ਵਾ ਕਿ ਤੁਸੀਂ ਇਹ ਮਹਿਕਮਾ ਪੰਚਾਇਤ ਨਾਲ, ਡੀਡੀਪੀਓ ਨਾਲ ਸੰਬੰਧਿਤ ਹੈ ਤੇ ਦੋਵੇਂ ਪਾਰਟੀਆਂ ਆਪਣੀ ਰਜਾਮੰਦੀ ਨਾਲ ਆਪਣੀ ਨਿਸ਼ਾਨਦੇਹੀ ਕਰਾ ਲਓ, ਜੀ ਮਹਿਕਮਾ ਪੰਚਾਇਤ ਆਵੇ ਤੇ ਇਹਨਾਂ ਲੜਾਈ ਝਗੜਾ ਕਰਨ ਤੋਂ ਹੀ ਰੋਕ ਦਿੱਤਾ। ਜੇ ਜੇ ਵੀ ਕਾਰਵਾਈ ਹੋਊਗੀ, ਜੈਸੀ ਕਾਰਵਾਈ ਹੋਊਗੀ ਅਗਲੀ ਅਮਲ ਵਿੱਚ ਲਿਆਂਦੀ ਜਾਊ, ਵੈਸੀ ਕਾਰਵਾਈ ਕੀਤੀ ਜਾਵੇਗੀ।